ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਰਮਾਤਮਾ ਤੁਹਾਨੂੰ ਲੱਖਾਂ ਦਾ ਨਹੀਂ ਕਰੋੜਾਂ ਦਾ ਮਾਲਕ ਬਣਾਵੇਗਾ ਅਗਰ ਤੁਸੀਂ ਹਰ ਦਿਨ ਮਿਹਨਤ ਕਰਦੇ ਹੋ। ਠੀਕ ਹੈ ਜੀ, ਇਹ ਜਿਹੜਾ ਸ਼ਬਦ ਹੈ ਬਿਲਕੁਲ ਸਹੀ ਹੈ। ਜਦੋਂ ਆਪਾਂ ਹਰ ਰੋਜ਼ ਮਿਹਨਤ ਕਰਦੇ ਹਾਂ ਤਾਂ ਪਰਮਾਤਮਾ ਆਪਾਂ ਨੂੰ ਹਰ ਰੋਜ਼ ਕੁਛ ਨਾ ਕੁਛ ਤਾਂ ਜ਼ਰੂਰ ਦਿੰਦਾ। ਹਾਂਜੀ, ਆਪਣੇ ਪੰਜਾਬੀਆਂ ਦੀ ਆਮ ਹੀ ਕਹਾਵਤ ਹੈ ਵੀ ਬੂੰਦ ਬੂੰਦ ਨਾਲ ਸਮੁੰਦਰ ਭਰਦਾ। ਉਸੇ ਤਰ੍ਹਾਂ ਹੀ ਆਪਾਂ ਹਰ ਰੋਜ਼ ਕੁਛ ਨਾ ਕੁਛ ਸਿੱਖਦੇ ਰਹਾਂਗੇ, ਕੰਮ ਕਰਦੇ ਰਹਾਂਗੇ, ਤਾਂ ਹੀ ਆਪਾਂ ਨੂੰ ਕੁਛ ਨਾ ਕੁਛ ਆਊ ਆਊਗਾ ਜੀ। ਉਸੇ ਤਰੀਕੇ ਨਾਲ ਹੀ ਸਿਲਾਈ ਦਾ ਕੰਮ ਹੈ। ਜਦੋਂ ਹਰ ਰੋਜ਼ ਆਪਾਂ ਥੋੜ੍ਹਾ ਥੋੜ੍ਹਾ ਕੰਮ ਸਿੱਖਾਂਗੇ ਤਾਂ ਹੀ ਆਪਾਂ ਨੂੰ ਸਿਲਾਈ ਦਾ ਕੰਮ ਆਊਗਾ ਅਤੇ ਤਾਂ ਹੀ ਆਪਣੇ ਕੋਲ ਜਿਹੜਾ ਹੈਗਾ ਪੈਸਾ ਵਧੀਆ ਆਊਗਾ। ਤੁਸੀਂ ਹਰ ਰੋਜ਼, ਮੈਂ ਤੁਹਾਨੂੰ ਬਾਹਲਾ ਨਹੀਂ ਕਹਿੰਦੀ ਤੁਸੀਂ ਵੀ ਹਰ ਰੋਜ਼ ਇੱਕ ਸੂਟ ਹੀ ਕੱਟ ਕੇ ਸਟਿਚ ਕਰਨਾ ਜਾਂ ਕਟਿੰਗ ਕਰਨਾ। ਤੁਸੀਂ ਹਰ ਰੋਜ਼ ਥੋੜ੍ਹਾ ਥੋੜ੍ਹਾ ਕੁਛ ਨਾ ਕੁਛ ਕਟਿੰਗ ਕਰਕੇ ਦੇਖਿਆ ਕਰੋ ਜੀ। ਕਿਤੇ ਕਮੀਜ਼ ਕਟਿੰਗ ਕਰਕੇ ਦੇਖ ਲਿਆ, ਕਿਤੇ ਪਲੇਟਾਂ ਦੀ ਨੌਲੇਜ ਲੈ ਲਈ, ਕਿਤੇ ਬਾਂਹ ਦੀ ਕਟਿੰਗ ਕਰ ਲਈ, ਵੀ ਹਰ ਰੋਜ਼ ਤੁਸੀਂ ਕੁਛ ਨਾ ਕੁਛ ਜ਼ਰੂਰ ਕਟਿੰਗ ਕਰਦੇ ਰਿਹਾ ਕਰੋ ਅਤੇ ਕਟਿੰਗ ਦੀਆਂ ਵੀਡੀਓ ਦੇਖਦੇ ਰਿਹਾ ਕਰੋ, ਅਤੇ ਤਾਂ ਜੋ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਸਾਰੀ ਸਮਝ ਆ ਜੇ ਵੀ ਆਪਾਂ ਕਿਸ ਤਰੀਕੇ ਨਾਲ ਸੂਟ ਦੀ ਕਟਿੰਗ ਕਰਦੇ ਹਾਂ। ਆਪਾਂ ਇੱਥੇ ਇੱਕ ਕਮੀਜ਼ ਦੀ ਕਟਿੰਗ ਕਰਦੇ ਪਏ ਹਾਂ। ਇਹ ਆਪਾਂ ਕਮੀਜ਼ ਜਿਹੜਾ ਹੈਗਾ ਆਪਣੇ ਕੋਲ ਅੱਜ ਹੀ ਕਸਟਮਰ ਦੇ ਗਿਆ ਸੀ ਅਤੇ ਆਪਾਂ ਇਹ ਸੁਬਾਹ ਤੱਕ ਰੈਡੀ ਕਰਨਾ। ਅਤੇ ਫਿਰ ਮੈਂ ਕਿਹਾ ਚਲੋ ਇਹਦੀ ਆਪਾਂ ਵੀਡੀਓ ਬਣਾ ਲੈਂਦੇ, ਨਾਲ ਤਾਂ ਤੁਹਾਨੂੰ ਕਮੀਜ਼ ਦੀ ਕਟਿੰਗ ਦੀ ਵੀਡੀਓ ਦਿਖਾ ਦਿੰਦੇ ਅਤੇ ਨਾਲੇ ਆਪਾਂ ਕਮੀਜ਼ ਕਟਿੰਗ ਕਰ ਲਾਂਗੇ। ਇਸ ਤੋਂ ਬਾਅਦ ਇਹਦੀ ਜਿਹੜੀ ਆਊਗੀ ਸਟਿਚਿੰਗ ਦੀ ਵੀਡੀਓ ਵੀ ਆਊਗੀ ਅਤੇ ਲੈਸ ਵਗੈਰਾ ਆਪਾਂ ਨੇ ਲਾਉਣੇ ਉਹਦੀ ਵੀਡੀਓ ਵੀ ਆਊਗੀ। ਠੀਕ ਹੈ ਜੀ। ਅਤੇ ਆਪਾਂ ਗੱਲ ਕਰਦੇ ਸੀ ਜੀ ਕੰਮ ਕਰਨ ਦੀ। ਹਾਂਜੀ, ਜਦੋਂ ਮੈਂ ਸਿਲਾਈ ਸਿੱਖੀ ਸੀ, ਇੱਕ ਮਹੀਨਾ ਲਾਇਆ ਸੀ ਸਿਲਾਈ 'ਚ, ਠੀਕ ਆ ਜੀ, ਅਤੇ ਇੱਕ ਮਹੀਨੇ ਵਿੱਚ ਪ੍ਰੋਪਰ ਮੈਂ ਸਿਲਾਈ ਸਿੱਖ ਗਈ ਸੀਗੀ, ਕਟਿੰਗ ਅਤੇ ਸਟਿਚਿੰਗ। ਇਸ ਤੋਂ ਬਾਅਦ ਆਪਣੇ ਆਪ ਹੀ ਨੌਲੇਜ ਸਾਰੀ ਆ ਗਈ ਸਿਲਾਈ ਦੀ ਅਤੇ ਆਪਾਂ ਨੂੰ ਕਸਟਮਰ ਆਪ ਹੀ ਸਿਲਾਈ ਸਾਰੀ ਸਿਖਾ ਦਿੰਦਾ, ਕਿਉਂਕਿ ਆਪਣੇ ਨਾਲੋਂ ਜ਼ਿਆਦਾ ਕਸਟਮਰ ਨੂੰ ਪਤਾ ਹੁੰਦਾ ਆਪਾਂ ਕੀ ਕੀ ਡਿਜ਼ਾਇਨ ਰੈਡੀ ਕਰਨੇ ਆ, ਤਾਂ ਉਹ ਆਪਾਂ ਨੂੰ ਆਪ ਹੀ ਡਿਜ਼ਾਇਨ ਲਿਆ ਲਿਆ ਦਿੰਦਾ ਹੈਗਾ ਅਤੇ ਆਪਾਂ ਸੇਮ ਉਸ ਤਰੀਕੇ ਨਾਲ ਹੀ ਸੂਟ ਦੀ ਜਿਹੜੀ ਸਟਿਚਿੰਗ ਰੈਡੀ ਕਰਨੀ ਹੁੰਦੀ ਆ। ਠੀਕ ਆ ਜੀ, ਆਪਾਂ ਨੂੰ ਕਸਟਮਰ ਆਪ ਹੀ ਦੱਸ ਦਿੰਦਾ। ਤੁਸੀਂ ਸਿਰਫ ਸਭ ਤੋਂ ਪਹਿਲਾਂ ਸਿੰਪਲ ਸੂਟ ਦੀ ਕਟਿੰਗ ਅਤੇ ਸਟਿਚਿੰਗ ਸਿੱਖਣੀ ਆ। ਅਗਰ ਤੁਹਾਨੂੰ ਸਿੰਪਲ ਸੂਟ ਦੀ ਕਟਿੰਗ ਅਤੇ ਸਟਿਚਿੰਗ ਆ ਗਈ ਤਾਂ ਸਮਝ ਲਓ ਤੁਹਾਨੂੰ ਹਰ ਤਰ੍ਹਾਂ ਦਾ ਡਿਜ਼ਾਇਨ ਆ ਗਿਆ। ਤੁਸੀਂ ਦੁਨੀਆ ਦਾ ਹਰ ਇੱਕ ਡਿਜ਼ਾਇਨ ਬਣਾ ਸਕਦੇ ਹੋ, ਭਲਾ ਕਟਿੰਗ 'ਚ ਹੋਵੇ, ਭਲਾ ਸਟਿਚਿੰਗ 'ਚ ਹੋਵੇ, ਭਲਾ ਪਲਾਜੋ, ਕੁਛ ਵੀ ਹੈਗਾ, ਤੁਸੀਂ ਦੁਨੀਆ ਦਾ ਹਰ ਇੱਕ ਡਿਜ਼ਾਇਨ ਰੈਡੀ ਕਰ ਸਕਦੇ ਹੋ। ਤੁਸੀਂ ਬਸ ਸਭ ਤੋਂ ਪਹਿਲਾਂ ਸਿੰਪਲ ਸਲਵਾਰ ਕਮੀਜ਼ ਦੀ ਕਟਿੰਗ ਅਤੇ ਸਟਿਚਿੰਗ ਜ਼ਰੂਰ ਸਿੱਖਿਓ। ਇਹਦੇ ਨਾਲ ਇਸ ਤੋਂ ਬਾਅਦ ਤੁਸੀਂ ਹਰ ਇੱਕ ਤਰ੍ਹਾਂ ਦਾ ਡਿਜ਼ਾਇਨ ਸਿੱਖ ਸਕਦੇ ਹੋ ਅਤੇ ਤੁਹਾਨੂੰ ਆਪਣੇ ਆਪ 'ਤੇ ਵਿਸ਼ਵਾਸ ਹੋਣਾ ਚਾਹੀਦਾ। ਠੀਕ ਹੈ ਜੀ, ਤੁਸੀਂ ਕਦੋਂ ਵੀ ਕਟਿੰਗ ਅਤੇ ਸਟਿਚਿੰਗ ਦਾ ਕੰਮ ਸਿੱਖਣਾ ਚਾਹੁੰਦੇ ਹੋ, ਤੁਹਾਨੂੰ ਆਪਣੇ ਆਪ 'ਤੇ ਵਿਸ਼ਵਾਸ ਜ਼ਰੂਰ ਹੋਣਾ ਚਾਹੀਦਾ ਵੀ ਮੈਂ ਇਹ ਕੰਮ ਕਰ ਸਕਦੀ ਹਾਂ। ਜੇ ਤੁਹਾਨੂੰ ਆਪਣੇ 'ਤੇ ਯਕੀਨ ਆ ਵੀ ਇਹ ਮੈਂ ਕੰਮ ਕਰ ਸਕਦੀ ਹਾਂ, ਤਾਂ ਤੁਹਾਨੂੰ ਦੁਨੀਆ ਦੀ ਕੋਈ ਵੀ ਤਾਕਤ ਨਹੀਂ ਜਿਹੜੀ ਹੈਗੀ ਹੈ ਤੁਹਾਨੂੰ ਇਹ ਸਿਲਾਈ ਦਾ ਕੰਮ ਸਿੱਖਣ ਤੋਂ ਹਟਾਵੇ। ਠੀਕ ਹੈ ਜੀ, ਅਗਰ ਆਪਣੇ ਮਨ ਵਿੱਚ ਸ਼ੌਂਕ ਹੈਗਾ ਤਾਂ ਆਪਾਂ ਸਿਲਾਈ ਦਾ ਕੰਮ ਜ਼ਰੂਰ ਸਿੱਖ ਸਕਦੇ ਹਾਂ।
ਜਦੋਂ ਆਪਾਂ ਸਿਲਾਈ ਦਾ ਕੰਮ ਸਿੱਖਦੇ ਹਾਂ ਤਾਂ ਆਪਾਂ ਨੂੰ ਆਸ ਪੜੋਸ ਤੋਂ ਵੀ ਕੱਪੜੇ ਆ ਜਾਂਦੇ ਆ, ਕਿਉਂਕਿ ਭੈਣਾਂ ਦੀ ਆਦਤ ਹੁੰਦੀ ਹੈ, ਜਦੋਂ ਆਪਾਂ ਨੂੰ ਸਿਲਾਈ ਫਰੀ ਦਾ ਕੰਮ ਆਪਾਂ ਨੂੰ ਕੋਈ ਕਰਕੇ ਦੇਵੇ ਤਾਂ ਆਪਾਂ ਜ਼ਰੂਰ ਹੀ ਉਹ ਵਾਲਾ ਕੰਮ ਕਰਾਉਂਦੇ ਹਾਂ, ਠੀਕ ਆ ਜੀ। ਉਸੇ ਤਰ੍ਹਾਂ ਸੇਮ ਜਦੋਂ ਤੁਸੀਂ ਸਿਲਾਈ ਦਾ ਕੰਮ ਕਰਦੇ ਹੋ ਤਾਂ ਆਸੇ ਪਾਸੇ ਤੁਹਾਨੂੰ ਕੱਪੜੇ ਵਾਧੂ ਆ ਜਾਣਗੇ, ਤੁਸੀਂ ਉਹਨਾਂ ਕੱਪੜਿਆਂ ਤੋਂ ਐਕਸਪੀਰੀਅੰਸ ਲੈ ਸਕਦੇ ਹੋ, ਠੀਕ ਆ ਜੀ। ਬਟ ਤੁਸੀਂ ਸਭ ਤੋਂ ਪਹਿਲਾਂ ਆਪਦੇ ਹੀ ਸੂਟ ਰੈਡੀ ਕਰਨੇ ਆ ਦੋ ਚਾਰ, ਉਸ ਤੋਂ ਬਾਅਦ ਹੀ ਤੁਸੀਂ ਬਾਅਦ ਹੀ ਤੁਸੀਂ ਹੋਰਾਂ ਦੇ ਕੱਪੜਿਆਂ 'ਤੇ ਟਰਾਈ ਕਰਿਓ, ਠੀਕ ਆ ਜੀ। ਤੁਹਾਡਾ ਇੱਕ ਵਾਰ ਆਪਣੇ ਸੂਟ 'ਤੇ ਹੱਥ ਖੁੱਲ੍ਹ ਜੂਗਾ, ਉਸ ਤੋਂ ਬਾਅਦ ਤੁਸੀਂ ਹੋਰ ਕੱਪੜੇ ਜਿਹੜੇ ਹੋਣਗੇ, ਆਸ ਪੜੋਸ ਦੇ ਭੈਣਾਂ ਕੱਪੜੇ ਦੇ ਕੇ ਜਾਣਗੀਆਂ, ਉਸ 'ਤੇ ਆਪਣਾ ਹੱਥ ਖੋਲ੍ਹਿਓ। ਤੁਸੀਂ ਤਕਰੀਬਨ ਜਦੋਂ ਵੀ ਸਿਲਾਈ ਸਿੱਖਣ ਲੱਗਦੇ ਹੋ, ਤੁਹਾਡੇ ਕੋਲ ਘੱਟੋ ਘੱਟ ਬਾਹਲੇ ਨਹੀਂ ਤਾਂ ਦਸ ਸੂਟ ਹੋਣੇ ਚਾਹੀਦੇ ਨੇ, ਕਿਉਂਕਿ ਹਰ ਇੱਕ ਸਾਈਜ਼ ਦਾ ਉਹਦੇ ਵਿੱਚ ਸੂਟ ਹੁੰਦਾ ਅਤੇ ਤੁਹਾਨੂੰ ਹਰ ਇੱਕ ਸਾਈਜ਼ ਦੀ ਨੌਲੇਜ ਹੋਣੀ ਚਾਹੀਦੀ ਹੈ ਵੀ ਆਪਾਂ ਕਿਸ ਤਰੀਕੇ ਨਾਲ ਕਟਿੰਗ ਕਰਨੀ ਆ। ਅਗਰ ਤੁਹਾਨੂੰ ਕਟਿੰਗ ਆ ਗਈ ਤਾਂ ਸਟਿਚਿੰਗ ਆਪਣੇ ਆਪ ਹੀ ਆ ਜਾਣੀ ਹੈ। ਤੁਹਾਨੂੰ ਸਭ ਤੋਂ ਪਹਿਲਾਂ ਕਟਿੰਗ ਸਿੱਖਣ ਦਾ ਹੋਣਾ ਚਾਹੀਦਾ ਵੀ ਅਸੀਂ ਕਟਿੰਗ ਸਿੱਖਣੀ ਹੈ, ਠੀਕ ਹੈ ਜੀ। ਜੇ ਆਪਣੀ ਪ੍ਰੋਪਰ ਤਰੀਕੇ ਨਾਲ ਸਹੀ ਕਟਿੰਗ ਹੋਊਗੀ ਤਾਂ ਆਪਣੀ ਜਿਹੜੀ ਹੈਗੀ ਹੈ ਸਟਿਚਿੰਗ ਵੀ ਪ੍ਰੋਪਰ ਤਰੀਕੇ ਨਾਲ ਹੀ ਵਧੀਆ ਹੋਊਗੀ, ਠੀਕ ਹੈ ਜੀ। ਅਤੇ ਜਦੋਂ ਤੁਸੀਂ ਸਿਲਾਈ ਸਿੱਖਣ ਲੱਗੋ, ਪੂਰਾ ਟਾਈਮ ਲਾਉਣਾ ਨਾ, ਪੂਰਾ ਟਾਈਮ ਦਿਓ। ਇਹ ਨਾ ਹੋਵੇ ਤੁਸੀਂ ਇੱਕ ਅੱਧਾ ਦਿਨ ਜਾ ਵੜੇ ਅਤੇ ਦੋ ਚਾਰ ਦਿਨ ਜਾਇਓ ਨਾ, ਕਿਉਂਕਿ ਜਦੋਂ ਆਪਾਂ ਨਵੀਂ ਨਵੀਂ ਸਿਲਾਈ ਸਿੱਖਦੇ ਹਾਂ, ਆਪਣੇ ਦਿਮਾਗ 'ਚ ਨਹੀਂ ਪੈਂਦਾ ਜੀ। ਅਤੇ ਡੇਲੀ ਰੂਟੀਨ 'ਚ ਹੀ ਜਾਣਾ। ਅਗਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। Bye bye.